ਖਮਾਣੋਂ ਕਲਾਂ ਵਿਖੇ ਪਿਛਲੇ ਸਾਲਾਂ ਵਾਂਗ ਇਸ ਵਾਰ ਵੀ ਮੈਡਮ ਸੁਖਵਿੰਦਰ ਕੌਰ, ਕੌਂਸਲਰ ਖਮਾਣੋਂ ਕਾਂਗਰਸ ਸ਼ਹਿਰੀ ਪ੍ਰਧਾਨ ਅਤੇ ਪਰਮਿੰਦਰ ਕੌਰ ਕੰਗ, ਦਿਹਾਤੀ ਬਲਾਕ ਕਾਂਗਰਸ ਦੇ ਪ੍ਰਧਾਨ ਦੀ ਅਗਵਾਈ ਦੇ ਵਿੱਚ ਤੀਆਂ ਦਾ ਤਿਉਹਾਰ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਤੀਆਂ ਦੇ ਤਿਉਹਾਰ ਮੌਕੇ ਵਿਸ਼ੇਸ਼ ਤੌਰ ਤੇ ਕਾਂਗਰਸ ਮਹਿਲਾ ਸੂਬਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਤੇ ਉਹਨਾਂ ਦੇ ਨਾਲ ਉਪ ਪ੍ਰਧਾਨ ਡਾਕਟਰ ਅਮਨਦੀਪ ਕੌਰ ਢੋਲੇਵਾਲ ਤੇ ਕੰਗ ਬੁਟੀਕ ਦੇ ਮੁੱਖ ਸੰਚਾਲਕ ਹਰਜੀਤ ਕੌਰ ਕੰਗ ਖਰੜ ਤੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਨ ਲਈ ਪਹੁੰਚੇ।
ਮੇਰਾ ਤੇ ਮਾਹੀ ਤੁਰਲੇ ਵਾਲਾ।
ਨੀ ਇਹ ਰੋਡਾ ਫੁੱਡਾ ਕੌਣ? ਮੇਰੀ ਮੰਜੀ ਥੱਲੇ ਕੌਣ?
ਸੂਹੇ ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ, ਮਾਪਿਆਂ ਦੇ ਤੈਨੂੰ ਤੀਆਂ। ਤੀਆਂ ਦੀਆਂ ਅੱਜ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਤੇ ਨਾਲ ਹੀ ਧੰਨਵਾਦ ਕਰਦੀ ਹਾਂ ਸਾਡੇ ਭੈਣ ਜੀ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ, ਆਪਾਂ ਸਾਰਿਆਂ ਨੂੰ ਇਕੱਠਿਆਂ ਕੀਤਾ, ਇੰਨਾ ਸੋਹਣਾ ਪ੍ਰੋਗਰਾਮ ਅਰੇਂਜ ਕੀਤਾ ਪਿੰਡ ਦੇ ਵਿੱਚ, ਇਹਨਾਂ ਦਾ ਵੀ ਧੰਨਵਾਦ। ਤੇ ਸਾਡੀ ਭੈਣ ਫਤਿਹਗੜ੍ਹ ਸਾਹਿਬ ਤੋਂ ਜ਼ਿਲ੍ਹਾ ਪ੍ਰਧਾਨ ਨੇ ਪ੍ਰਵੀਨ ਰਾਣਾ ਜੀ, ਸਾਡੀ ਭੈਣ ਡਾਕਟਰ ਅਮਨ ਢੋਲੇਵਾਲ ਜੀ, ਇਹ ਵੀ ਮੇਰੇ ਨਾਲ ਆਏ ਆ, ਸੁਖਵਿੰਦਰ ਜੀ ਤੇ ਤੁਸੀਂ ਸਾਰੇ। ਮੈਂ ਅੱਗੇ ਵੀ ਪੱਤਰਕਾਰ ਸਾਹਿਬ ਸਾਡੇ ਵੀਰ ਜੀ ਨੇ ਪੁੱਛਿਆ ਮੈਨੂੰ ਆਉਂਦੇ ਹੀ, ਮੈਂ ਕਿਹਾ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਤੀਆਂ ਬਾਰੇ ਇੰਨਾ ਪਤਾ ਹੀ ਨਹੀਂ। ਤੁਸੀਂ ਤਾਂ ਪਿੰਡ 'ਚ ਰਹਿੰਦੇ ਹੋ, ਜਿਹੜੇ ਹੁਣ ਬੱਚੇ ਪੜ੍ਹਾਉਣ ਲਈ ਸ਼ਹਿਰਾਂ 'ਚ ਚਲੇ ਗਏ, ਉਹਨਾਂ ਨੂੰ ਤਾਂ ਤੀਆਂ ਦਾ ਮਤਲਬ ਹੀ ਨਹੀਂ ਪਤਾ। ਮੈਂ ਪਿੰਡ ਦੀ ਹੋਣ ਕਰਕੇ, ਚਾਹੇ ਮੇਰੇ ਦੋ ਬੇਟੇ ਹੀ ਨੇ, ਪਰ ਮੈਂ ਹਰ ਗੱਲ ਦੱਸਦੀ ਹਾਂ ਉਹਨੂੰ। ਅੱਜ ਵੀ ਦੱਸ ਕੇ ਆਈ ਹਾਂ, ਮੰਮਾ ਕਿੱਥੇ ਚੱਲੇ ਹੋ? ਇੱਕ ਦਿੱਲੀ ਪੜ੍ਹਦਾ, ਉਹਨੇ ਵੀ ਪੁੱਛਿਆ। ਮੈਂ ਕਿਹਾ ਮੈਂ ਖਮਾਣੋਂ 'ਚ ਅੱਜ ਤੀਆਂ ਤੇ ਜਾਂਦੀ ਹਾਂ, ਪਰ ਮੈਂ ਜਾਂਦੀ ਰਹਿੰਦੀ ਹਾਂ। ਛੋਟੇ ਤੋਂ ਮੈਨੂੰ ਹੁੰਦਾ ਕਿ ਪੰਜਾਬੀ ਨਾਲ, ਪੰਜਾਬ ਨਾਲ ਮੇਰੇ ਬੱਚੇ ਜੁੜੇ ਰਹਿਣ, ਚਾਹੇ ਦੇਸ਼ 'ਚ ਕਿੱਥੇ ਵੀ ਪੜ੍ਹਨ ਜਾਣ, ਪਰ ਪੰਜਾਬੀਅਤ ਜ਼ਰੂਰ ਹੋਣੀ ਚਾਹੀਦੀ ਉਹਨਾਂ ਦੇ ਦਿਲ ਦੇ ਵਿੱਚ। ਸੋ ਬੜੀ ਵਧੀਆ ਗੱਲ ਹੈ ਜਦੋਂ ਜਿਹੋ ਜਿਹਾ ਸਮਾਂ ਚੱਲ ਰਿਹਾ ਹੈ, ਵਿਰਾਸਤੀ ਜਿਹੜੇ ਮੇਲੇ ਨੇ, ਵਿਰਾਸਤੀ ਗੱਲਾਂ ਨੇ, ਵਿਰਾਸਤੀ ਚੀਜ਼ਾਂ ਨੇ, ਜਿਵੇਂ ਚਰਖੇ ਨੇ, ਪੀਂਘਾਂ ਨੇ, ਇਹ ਚੀਜ਼ਾਂ ਇੱਥੇ ਆ ਕੇ ਦਰੀਆਂ, ਮੇਰੇ ਮਦਰ ਨੇ ਖੁਦ ਦਰੀਆਂ ਆਪ ਬੁਣ ਕੇ ਮੈਨੂੰ ਦਿੱਤੀਆਂ। ਮੈਂ ਸੁਖਵਿੰਦਰ ਨੂੰ ਆਉਣ ਲੱਗੇ ਦੱਸ ਰਹੀ ਸੀ ਮੈਂ, ਕਿੰਨੀਆਂ ਸੋਹਣੀਆਂ ਲੱਗਦੀਆਂ, ਨਾਲੇ ਆਪਦੀ ਹੱਥੀਂ ਮਿਹਨਤ ਕੀਤੀ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਊਂ ਨਹੀਂ ਆਪਾਂ ਨੂੰ ਪਤਾ ਲੱਗਦੀ। ਊਂ ਤਾਂ ਬੱਚੇ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੈ, ਸਾਰੇ ਬੈਠੇ ਰਹਿੰਦੇ ਆ, ਉਹਦੇ 'ਚ ਹੀ ਦੇਖੀ ਜਾਂਦੇ ਆ ਬਾਹਰਲੀਆਂ ਚੀਜ਼ਾਂ, ਵੈਸਟਰਨ ਚੀਜ਼ਾਂ, ਪਰ ਇਹ ਚੀਜ਼ਾਂ ਜਿਹੜੀਆਂ ਆਪਾਂ ਪੰਜਾਬ 'ਚ ਰਹਿੰਦੇ ਆ, ਜ਼ਰੂਰੀ ਨੇ।
ਸੋ ਬਹੁਤ ਖੁਸ਼ੀ ਹੋਈ। ਜ਼ਰੂਰ ਆਪਦੇ ਬੱਚਿਆਂ ਨੂੰ ਮੈਂ ਬੇਨਤੀ ਕਰੂੰ, ਭੈਣਾਂ ਨੂੰ, ਸਾਰੀਆਂ ਨੂੰ, ਕਿ ਆਪਦੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ, ਆਪਦੇ ਸੱਭਿਆਚਾਰ ਬਾਰੇ ਜ਼ਰੂਰ ਦੱਸਿਆ ਕਰੋ, ਤਾਂ ਕਿ ਆਪਣੇ
ਸਾਡੇ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ, ਓ ਸਾਡੀ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ, ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ।
ਇੱਕ ਵੀਰ ਦਈਂ ਮੇਰਾ ਕਿਹੜਾ ਸਾਡੇ ਲੱਗਣੇ ਸਬੱਬ ਨਾਲ ਮੇਲੇ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਤੇਰਾ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਸੌਣ ਵੀਰ ਇਕੱਠੀਆਂ ਕਰੇ ਭਾਦੋਂ।
ਮੈਂ ਪੇਕੇ ਸੁਣਦੀ ਨੀ ਸੱਸੇ ਤੇਰੇ ਮਿੱਤਰ
ਓ ਮੇਰੀ ਚੁੰਨੜੀ ਮਾਸੂਮ ਦੇਖ ਡਿੱਗਿਆ, ਅਕਲੋਂ ਸੀ ਪੁਰਾਣਾ ਜਿਹੜਾ ਥਮੀ, ਪੌਏ ਜਿੱਡੇ ਕੱਦ ਵਾਲੀਏ, ਦੀਆਂ ਦੇਸੀ ਦਾ ਡਰਮੀ, ਪੌਏ ਜਿੱਡੇ ਕੱਦ ਵਾਲੀਏ।
ਲਾਗੀਆਂ ਤੂੰ ਬਿੱਲੋ ਕਿਹੜੇ ਕੰਮ ਨੀ, ਪੌਏ ਜਿੱਡੇ ਕੱਦ ਵਾਲੀਏ, ਕੌਣ ਗਈਆਂ ਦੇਸੀ ਦਾ ਡਰਮੀ, ਪੌਏ ਜਿੱਡੇ ਕੱਦ ਵਾਲੀਏ, ਕੌਣ ਗਈਆਂ ਦੇਸੀ ਦਾ ਡਰਮੀ।
ਮੇਰਾ ਤੇ ਮਾਹੀ ਤੁਰਲੇ ਵਾਲਾ, ਨੀ ਇਹ ਰੋਡਾ ਬੁੱਢਾ ਕੌਣ? ਮੇਰੀ ਮੰਜੀ ਥੱਲੇ ਕੌਣ? ਮੰਜੇ ਤੇ ਥੱਲੇ ਵੇਖਿਆ ਬੈਠਾ ਕੋਈ ਪੰਜਾ, ਨੀ ਇਹ ਪੰਜਾ ਗੰਜਾ ਕੌਣ? ਮੇਰੀ ਮੰਜੀ ਥੱਲੇ ਕੌਣ? ਨੀ ਦੇਖੀਂ ਮੰਜੀ ਥੱਲੇ ਕੌਣ? ਭਾਬੀ ਦੀ ਆਵਾਜ਼ ਜਗਾ।